ਬੜਾ ਭਾਰੀ।
ਜੀ ਸਰ, ਕੀ
ਅੱਜ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਦੇ ਲੁਧਿਆਣਾ ਵਿੱਚ ਸਾਊਂਡ ਐਂਡ ਲਾਈਟ ਸ਼ੋਅ ਕਰਵਾਇਆ ਗਿਆ, ਜਿੱਥੇ ਸਾਡੇ ਲੁਧਿਆਣੇ ਦੇ ਜਿਵੇਂ ਮੰਤਰੀ ਸੰਜੀਵ ਅਰੋੜਾ ਜੀ, ਲੁਧਿਆਣੇ ਦੇ ਸਾਰੇ ਐਮਐਲਏ ਸਾਹਿਬਾਨ, ਮੇਅਰ ਸਾਹਿਬ ਔਰ ਖਾਸ ਡੀਸੀ ਸਾਹਿਬਾਨ, ਪ੍ਰਸ਼ਾਸਨ ਪਹੁੰਚਿਆ। ਸੋ ਸਮੂਹ ਸੰਗਤਾਂ ਨੇ ਜਿਹੜੀ ਆ ਕੇ ਸਾਊਂਡ ਐਂਡ ਲਾਈਟ ਸ਼ੋਅ ਦੇਖਿਆ, ਗੁਰੂ ਸਾਹਿਬ ਦੀ ਜੀਵਨੀ ਬਾਰੇ ਪਤਾ ਚੱਲਿਆ, ਕਈ ਬਹੁਤ ਇਤਿਹਾਸ ਬਾਰੇ ਜਿਵੇਂ ਅਰੋੜਾ ਜੀ ਨੇ ਦੱਸਿਆ ਕਿ ਕਈ ਇਹੋ ਜਿਹੀਆਂ ਅੱਜ ਦਿਖਾਇਆ ਗਿਆ ਜਿਹਦੇ ਵਿੱਚ ਨਹੀਂ ਸੀ ਨੌਲੇਜ, ਪਰ ਅੱਜ ਦੇਖਣ ਤੋਂ ਬਾਅਦ ਸਾਊਂਡ ਐਂਡ ਲਾਈਟ ਸ਼ੋਅ ਦੇ ਵਿੱਚ ਉਹਦੇ ਗੁਰੂ ਸਾਹਿਬ ਦੀ ਜੀਵਨੀ ਬਾਰੇ ਹਰ ਚੀਜ਼ ਦਾ ਪਤਾ ਚੱਲਿਆ। ਸੋ ਸਮੂਹ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਤੇ ਤੁਹਾਡਾ ਧੰਨਵਾਦ, ਤੁਸੀਂ ਸਾਰੇ ਅੱਜ ਇਸ ਸਾਊਂਡ ਐਂਡ ਲਾਈਟ ਸ਼ੋਅ 'ਚ ਪਹੁੰਚੇ। ਸੋ ਬੇਨਤੀ ਹੈ, ਵੀਹ ਤਰੀਕ ਨੂੰ ਫਰੀਦਕੋਟ ਤੋਂ ਨਗਰ ਕੀਰਤਨ ਚੱਲੇਗਾ, ਜਿਸ ਜੋ ਕਿ ਵੱਖ-ਵੱਖ ਸ਼ਹਿਰਾਂ 'ਚ ਹੁੰਦਾ ਹੋਇਆ ਰਾਤ ਨੂੰ ਸ੍ਰੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਹੁੰਚੇਗਾ। ਸੋ ਸਮੂਹ ਸੰਗਤਾਂ ਨੂੰ ਉਸ ਵਿੱਚ ਹਾਜ਼ਰੀ ਲਵਾਉਣੀ। ਇੱਕੀ ਤਰੀਕ ਨੂੰ ਸਵੇਰੇ ਲੁਧਿਆਣੇ ਤੋਂ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਤੋਂ ਚੱਲਦੇ ਹੋਏ ਫਤਿਹਗੜ੍ਹ ਸਾਹਿਬ, ਰਸਤੇ 'ਚ ਦੁਪਹਿਰ ਦੇ ਟਾਈਮ ਤੇ ਸਾਹਨੇਵਾਲ ਗੁਰਦੁਆਰਾ ਰੇੜੂ ਸਾਹਿਬ ਹੁੰਦੇ ਹੋਏ ਸੋ ਫਤਿਹਗੜ੍ਹ ਸਾਹਿਬ ਪਹੁੰਚਣਗੇ। ਫਤਿਹਗੜ੍ਹ ਸਾਹਿਬ ਤੋਂ ਬਾਈ ਤਰੀਕ ਨੂੰ ਅਨੰਦਪੁਰ ਸਾਹਿਬ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ, ਨਗਰ ਕੀਰਤਨ ਵਿੱਚ ਵੀ ਹਾਜ਼ਰੀ ਲਗਵਾਉਣੀ ਤੇ ਤੇਈ, ਚੌਵੀ, ਪੱਚੀ ਅਨੰਦਪੁਰ ਸਾਹਿਬ ਵਿਖੇ ਜੋ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾਂ ਦਾ ਜਿਹੜਾ ਸ਼ਹਾਦਤ ਵਾਲਾ ਜਿਹੜਾ ਦਿਨ ਮਨਾਏ ਜਾ ਰਿਹਾ। ਸੋ ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਲੁਧਿਆਣਾ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਤੇਈ, ਚੌਵੀ, ਪੱਚੀ ਨੂੰ ਅਨੰਦਪੁਰ ਸਾਹਿਬ ਵਿਖੇ ਹਾਜ਼ਰੀ ਲਵਾਈਏ ਬੱਚਿਆਂ ਦੇ ਸਮੇਤ ਤੇ ਨਗਰ ਕੀਰਤਨ ਜਿਹੜਾ ਵੀਹ ਤੇ ਇੱਕੀ ਤਰੀਕ ਨੂੰ ਜ਼ਰੂਰ ਹਾਜ਼ਰ ਹੋਈਏ। ਸੋ ਅੱਜ ਤੁਸੀਂ ਸਾਰੇ ਲੁਧਿਆਣਾ ਵਾਸੀ ਇਸ ਸਾਊਂਡ ਐਂਡ ਲਾਈਟ ਸ਼ੋਅ ਪਹੁੰਚੇ, ਮੈਂ ਤੁਹਾਡਾ ਧੰਨਵਾਦ ਕਰਦਾ। ਪ੍ਰਸ਼ਾਸਨ ਦਾ, ਡੀਸੀ ਸਾਹਿਬ ਦਾ, ਪੂਰੀ ਟੀਮ ਦਾ ਧੰਨਵਾਦ ਕਰਦਾ ਜਿਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਹੈ ਕਿ ਜਿਹੜਾ ਪਹਿਲੀ ਵਾਰੀ ਪੰਜਾਬ ਦੇ ਵਿੱਚ ਇੰਨਾ ਵੱਡਾ ਇਤਿਹਾਸਿਕ ਦਿਨ ਜਿਹੜੇ ਗੁਰੂ ਸਾਹਿਬ ਦੇ ਜਿਹੜੇ ਸਾਢੇ ਤਿੰਨ ਸੌ ਸਾਲਾਂ ਮਨਾਇਆ ਜਾ ਰਿਹਾ। ਅੱਜ ਤੱਕ ਇੰਨੀ ਉਮਰ ਹੋ ਗਈ ਨਹੀਂ ਸੀ ਸੁਣਿਆ, ਤਕਰੀਬਨ ਪੰਜਾਹ ਸਾਲ ਦੇ ਹੋ ਗਏ ਆ ਤੇ ਸਿਰਫ ਗੁਰੂ ਸਾਹਿਬਾਂ ਦੀਆਂ ਨਗਰ ਕੀਰਤਨਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਸੁਣਿਆ ਸੀ, ਪਰ ਅੱਜ ਸਰਕਾਰ ਵੱਲੋਂ ਜਿਹੜਾ ਬਹੁਤ ਵੱਡਾ ਉਪਰਾਲਾ ਇਹ ਪੰਜਾਬ ਵਾਸੀਆਂ ਲਈ ਕੀਤਾ ਜਾ ਰਿਹਾ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਦਾ।